ਕੀ ਕਰਦੀ ਆ ਤੂੰ? ਹੈ? ਕੁਛ ਨਹੀਂ ਕਰਦੀ।
ਸਿਰ ਜਿਹਾ ਬਾਹਲਾ ਦੁਖੀ ਜਾਂਦਾ, ਮਨਿੰਦਰ ਵੀ ਨਹੀਂ ਆਈ ਇੱਧਰ। ਬਾਜ ਮਾਰ ਕੇ ਦੇਖਦੀ। ਮਨਿੰਦਰ, ਮਨਿੰਦਰ, ਤੇਰੀ ਮੰਮੀ ਕਿੱਥੇ ਆ?
ਮੰਮੀ ਤਾਂ ਨਾ ਛੱਤ ਸਾਫ਼ ਕਰੀ ਜਾਂਦੀ ਆ।
ਅੱਛਾ।
ਹਾਂਜੀ। ਓਹੋ। ਕਿਵੇਂ ਸੀ?
ਚਾਹ ਬਣਾਉਣੀ ਸੀ ਘੁੱਟ, ਮੇਰਾ ਨਾ ਸਿਰ ਬਾਹਲਾ ਦੁਖੀ ਜਾਂਦਾ ਵਾ।
ਅੱਛਾ, ਚਾਹ।
ਬਣਾ ਲੈਂਦੀ ਆ ਤੂੰ?
ਹਾਂ, ਮੈਂ ਬਣਾ ਲੈਂਦੀ ਹਾਂ ਚਾਹ, ਬਾਹਲੀ ਸਵਾਦ ਬਣਾਉਂਦੀ ਹਾਂ ਮੈਂ ਚਾਹ।
ਅੱਛਾ, ਚੱਲ ਫਿਰ ਐਂ ਕਰ, ਤੂੰ ਦੋ ਕੱਪ ਬਣਾ ਲੈ।
ਦੋ ਕੱਪ?
ਤਿੰਨ ਬਣਾ ਲਾ, ਨਾਲੇ ਤੇਰੀ ਮੰਮੀ ਪੀ ਲੂ।
ਹਾਂ, ਮੰਮੀ।
ਮੈਂ ਦੋ ਕੱਪ ਤਾਂ ਕਿਹਾ ਵੀ ਦੋ ਗਲਾਸ ਪਾਣੀ ਦੇ ਪਾ ਲਈ, ਉਹ ਤਾਂ ਚਾਰ ਬਣ ਜਾਣਗੇ।
ਠੀਕ ਹੈ ਜੀ, ਮੈਨੂੰ ਐਂ ਸੀ ਦੋ ਕੱਪ ਹੀ ਕਹਿੰਦੇ ਹੋ ਪਹਿਲੇ।
ਨਹੀਂ, ਗਲਾਸ ਪਾ ਲਈ ਦੋ ਪਾਣੀ ਦੇ।
ਚਲੋ, ਮੈਂ ਹੁਣੇ ਬਣਾ ਕੇ ਲਿਆਈ ਤੁਹਾਡੇ ਵਾਸਤੇ।
ਹਾਂ, ਮਿੱਠਾ ਘੱਟ ਰੱਖੀਂ।
ਠੀਕ ਹੈ, ਮਿੱਠਾ ਘੱਟ ਰੱਖੂੰਗੀ। ਨਾਲੇ ਮੰਮੀ ਵੀ ਵਿਚਾਰੀ ਨਾ ਥੱਕੀ ਪਈ ਆ, ਕਿੰਨਾ ਕੰਮ ਕਰ ਲੈਂਦੀ ਸਵੇਰ, ਉਹ ਵੀ ਪੀ ਲੂਗੀ ਨਾ।
ਹਾਂ, ਉਹ ਵੀ ਪੀ ਲੂ ਚਾਹ, ਬਣਾ ਲਾ ਜਾ।
ਤੇ ਮੈਂ ਜਾਂਦੀ।
ਛੇਤੀ ਬਣਾ ਲਈ, ਚੰਗਾ?
ਠੀਕ ਹੈ ਜੀ।
ਇੰਨਾ ਸਿਰ ਫਟੀ ਜਾਂਦਾ ਨਾ, ਲਹੂ ਪੀ, ਐਨਕ ਵੀ ਲਵਾ ਲਈ, ਤਾਂ ਵੀ ਨਹੀਂ ਸੈੱਟ ਆਇਆ।
ਸਾਰੇ ਡੁੱਲ ਗਈ ਮੇਰੇ ਤਾਂ। ਆਂਟੀ ਤਾਂ ਮੈਨੂੰ ਲੜੂਗੀ। ਆਂਟੀ ਦੇ ਆਉਣ ਤੋਂ ਪਹਿਲਾਂ ਪਹਿਲਾਂ ਸ਼ੈਲਫ 'ਚ ਸੁੱਟ ਦੇਣੀ ਆ।
ਕਿੰਨਾ ਟਾਈਮ ਹੋ ਗਿਆ, ਚਾਹ ਹੀ ਨਹੀਂ ਲੈ ਕੇ ਆਈ। ਕਹਿੰਦੀ ਤਾਂ ਸੀ ਬਣਾਉਣੀ ਆਉਂਦੀ ਹੈ ਮੈਨੂੰ, ਪਤਾ ਨਹੀਂ ਪੂਰੀ ਪਾਈ ਹੋਊ, ਪਤਾ ਨਹੀਂ। ਆਪ ਹੀ ਜਾ ਕੇ ਦੇਖਦੀ ਹਾਂ ਕੀ ਕਰੀ ਜਾਂਦੀ ਹੈ। ਮੈਨੂੰ ਤਾਂ ਇਹ ਸੀ ਨਹੀਂ ਉੱਠਣਾ ਪੈਣਾ, ਪਰ ਕਾਹਨੂੰ, ਆਪ ਹੀ ਜਾਣਾ ਪੈਣਾ।
ਤਾਈ ਨੂੰ ਪਤਾ ਵੀ ਨਹੀਂ ਲੱਗਣਾ ਵੀ ਕੁਛ ਹੋਇਆ ਕਿ ਰਸੋਈ 'ਚ ਨਹੀਂ। ਛੇਤੀ ਛੇਤੀ ਟੱਪ ਜਾਂਦੀ ਹਾਂ।
ਆਹ ਕੀ? ਤਾਂ ਕੱਲਾ ਪਾਣੀ ਪਾਇਆ ਪਿਆ ਗਾ। ਮੈਨੂੰ ਕਹਿੰਦੀ ਸੀ ਮੈਂ ਤਾਂ ਚਾਹ ਬਣਾਉਣੀ ਹੈਗੀ। ਕਰ ਦੇ। ਆਪ ਹੀ ਕਰ ਦੇ। ਹੈਂ? ਚਾਹ ਪੱਤੀ ਦੇ ਵਿੱਚ ਸੀ, ਚਾਹ ਪੱਤੀ ਕਿੱਧਰ ਗਈ? ਹੁਣ ਲੱਗ ਗਈ ਸਮਝ।
ਮੈਂ ਤਾਂ ਸੋਚਦੀ ਸੀ ਇਹ ਸ਼ਰੀਫ ਆ ਸ਼ਰੀਫ ਆ, ਇਹ ਤਾਂ ਸਮਾਨ ਵੀ ਢੋਣ ਲੱਗ ਗਈਆਂ ਉਧਰ। ਐ ਨਹੀਂ ਕੰਮ ਚੱਲਣਾ, ਮੈਨੂੰ ਗੱਲ ਕਰਨੀ ਪੈਣੀ ਹੈ। ਜਾਨੀ ਆ।
ਹਾਏ, ਜੇ ਆਂਟੀ ਨੂੰ ਪਤਾ ਲੱਗ ਗਿਆ, ਉਹ ਤਾਂ ਸ਼ੁਕਰ ਮੈਂ ਛੇਤੀ ਛੇਤੀ ਭੱਜੇ ਆਏ। ਕੀ ਕਰੂੰਗੀ ਮੈਂ? ਮੈਨੂੰ ਡਰ ਨਹੀਂ ਜਾਂਦਾ।
ਪ੍ਰੀਤ, ਕੀ ਹੋਇਆ?
ਕੁਛ ਨਹੀਂ ਮੰਮੀ।
ਕੁਛ ਤਾਂ ਹੋਇਆ, ਘਬਰਾਈ ਹੋਈ ਆ, ਦੱਸ ਕੀ ਹੋਇਆ?
ਮੰਮੀ, ਮੈਨੂੰ ਨਾ ਆਂਟੀ ਨੇ ਚਾਹ ਬਣਾਉਣ ਨੂੰ ਕਿਹਾ ਸੀਗਾ।
ਹਾਂ।
ਤੇ ਮੈਂ ਰਸੋਈ 'ਚ ਵਗ ਗਈ, ਜਦੋਂ ਮੈਂ ਚਾਹ ਬਣਾਉਣ ਲੱਗੀ ਨਾ, ਮੇਰੇ ਤੋਂ ਚਾਹ ਪੱਤੀ ਡੁੱਲ ਗਈ।
ਹਾਏ ਮੈਂ ਮਰ ਜਾ। ਤੇ ਪੁੱਤ, ਧਿਆਨ ਨਾਲ ਕੰਮ ਕਰਨਾ ਸੀ, ਕਿਉਂ ਡੋਲਦੀ ਤੂੰ ਹੁਣ?
ਉਹ ਧਿਆਨ ਨਾਲ ਕਰੀ ਜਾਂਦੀ ਸੀ, ਇੱਕੋ ਦਮ ਸਾਰਾ ਡੱਬਾ ਉਲਟ ਗਿਆ, ਥਾਲ 'ਚ ਡੁੱਲ ਗਈ। ਮੈਂ ਥਾਲ ਚੱਕ ਕੇ ਛੇਤੀ ਛੇਤੀ ਸਿੰਕ 'ਚ ਸੁੱਟਤਾ, ਉੱਤੇ ਪਾਣੀ ਪਾਤਾ ਸੀਗਾ।
ਤੂੰ ਕਮਲੀ, ਉਹ ਕਰਦੇ ਨਿਆਣਿਆਂ ਦੀ ਗੱਲ, ਜੇ ਥਾਲ ਚੁੱਲ੍ਹੇ 'ਚ ਤੇ ਚੱਕ ਕੇ ਦੁਬਾਰਾ ਡੱਬੇ 'ਚ ਪਾ ਦਿੰਦੀ, ਏਡੀ ਕੀ ਗੱਲ, ਚੋਕੜਾ ਖਰਾਬ ਹੋਈ ਹੋਊਗੀ। ਤੂੰ ਪਾਗਲਾਂ ਦੀ ਗੱਲਾਂ ਕਰਦੀ ਹੋ। ਜੇ ਤੇਰੀ ਆਂਟੀ ਦੱਸ ਤਾਂ ਤੇਰੀ ਆਂਟੀ ਨੂੰ ਤਾਂ ਡੁੱਲ ਗਈ।
ਨਹੀਂ ਨਹੀਂ, ਮੈਂ ਤਾਂ ਇੱਧਰ ਹੀ ਆ ਗਈ ਸਿੱਧਾ ਆਪਣੇ ਘਰੇ।
ਕਿੰਨੀ ਗਲਤ ਗੱਲ ਆ ਪ੍ਰੀਤ ਤੇਰੀ, ਫਿਰ ਐਂ ਝੂਠ ਨਹੀਂ ਮਾਰਨਾ ਚਾਹੀਦਾ ਨਾ, ਇਹ ਗੱਲ ਹੋਣੀ ਵੀ ਨਹੀਂ ਚਾਹੀਦੀ। ਜੇ ਤੇਰੇ ਤੋਂ ਕੋਈ ਗਲਤੀ ਹੋਈ ਨਾ, ਉਹਦੇ ਸੌਰੀ ਮੰਗਣੀ ਚਾਹੀਦੀ, ਤੂੰ ਉਹਦੇ ਜਾਣਾ ਸੀ ਤੇਰੀ ਆਂਟੀ ਕੋਲ।
ਮੰਮੀ, ਮੈਨੂੰ ਨਾ ਡਰ ਲੱਗਦਾ ਆਂਟੀ ਤੋਂ।
ਅੱਛਾ, ਜੇ ਹੁਣ ਵੀ ਤੁਹਾਨੂੰ ਪਤਾ ਲੱਗੂਗਾ ਹੀ, ਫਿਰ ਕੀ ਕਰਾਂਗੇ, ਦੱਸ?
ਹਾਂ, ਚੰਗੀ ਗੱਲ ਆ ਮਨਿੰਦਰ ਤੇਰੀ।
ਕੀ ਹੋ ਗਿਆ ਜੀ?
ਮੇਰੀ ਗੱਲ ਸੁਣ, ਜੇ ਤੈਨੂੰ ਕੋਈ ਚੀਜ਼ ਚਾਹੀਦੀ ਸੀ ਤੂੰ ਮੇਰੇ ਤੋਂ ਮੰਗ ਲੈਂਦੀ।
ਗੱਲ ਕੀ ਹੋਈ ਆ?
ਨਿਆਣੀ ਨਾ ਬਣ, ਨਿਆਣੀ ਤਾਂ ਤੂੰ ਹੈ ਨਹੀਂ ਨਾ, ਸਮਾਨ ਤੂੰ ਚੋਰੀ ਕਰਨ ਲੱਗ ਗਈ।
ਕੀ ਚੋਰੀ ਕਰਨੀ ਜੀ? ਮੈਨੂੰ ਤਾਂ ਸੱਚੀ ਕੁਛ ਨਹੀਂ ਪਤਾ, ਚੱਕੀ ਨਹੀਂ ਕੁਛ ਇੱਧਰ।
ਮਨਿੰਦਰ, ਅਹਿਸਾਨ ਇੱਕ ਦਿਨ ਦਾ ਬਹੁਤ ਹੁੰਦਾ। ਹੁਣ ਸਾਡੇ ਡੱਬੇ ਚੋਂ ਤਾਂ ਚਾਹ ਪੱਤੀ ਵੀ ਚੋਰੀ ਹੋਣ ਲੱਗ ਗਈ। ਜੇ ਤੈਨੂੰ ਚਾਹੀਦੀ ਸੀ ਤਾਂ ਮੇਰੇ ਤੋਂ ਮੰਗ ਕੇ ਲੈ ਆਉਂਦੀ, ਮੈਂ ਤੈਨੂੰ ਜਵਾਬ ਦਿੰਦੀ ਸੀਗੀ।
ਆਂਟੀ, ਚਾਹ ਪੱਤੀ ਨਾ ਮੈਂ ਤਾਂ ਡੁੱਲ ਗਈ।
ਡੁੱਲ ਗਈ?
ਹਾਂਜੀ।
ਮੈਨੂੰ ਵੀ ਹੁਣੇ ਦੱਸਿਆ, ਤੂੰ ਚਾਹ ਕਰਨ ਨੂੰ ਕਿਹਾ ਹੋਊਗਾ ਇਹਨੂੰ, ਤੇ ਨਿਆਣੀ ਹੈਗੀ ਆ, ਹੱਥ ਤੋਂ ਡੱਬਾ ਤਿਲਕ ਗਿਆ ਤਾਂ ਡੁੱਲ ਗਈ।
ਚੋਰੀ ਨਹੀਂ ਕੀਤੀ।
ਨਿਆਣੀ ਤਾਂ ਹੈਗੀ ਆ, ਫਿਰ ਨੁਕਸਾਨ ਥੋੜੋ ਕਰਨਾ, ਮੈਨੂੰ ਕਹਿ ਦਿੰਦੀ।
ਮੈਂ ਡਰ ਗਈ ਤੁਹਾਡੇ ਤੋਂ, ਮੈਂ ਤਾਂ ਕਰਕੇ ਨਹੀਂ ਦੱਸਿਆ।
ਲੈ ਡਰ ਗਈ। ਮੇਰੀ ਗੱਲ ਸੁਣ ਲੈ ਮਨਿੰਦਰ, ਕੰਮ ਕਰਨਾ ਹੁੰਦਾ ਤੇ ਭੈਣੇ ਆਪ ਕਰ ਦਿਆ ਕਰ, ਨਹੀਂ ਤੇ ਤੇਰੀ ਕੁੜੀ ਨੁਕਸਾਨ ਕਰਨ ਲੱਗ ਗਈ ਨਾ, ਕੌਣ ਭਰੂਗਾ? ਪੈਸੇ ਫਾਲਤੂ ਨਹੀਂ ਆਉਂਦੇਗੇ, ਅਸੀਂ ਵੀ ਚੀਜ਼ਾਂ ਪੈਸਿਆਂ ਦੀਆਂ ਲੈ ਕੇ ਆਉਣੇ ਹੈਗੇ। ਮੇਰੀ ਗੱਲ ਸੁਣ ਲੈ ਭੈਣੇ, ਸੌ ਹੱਥ ਰੱਸਾ ਸਿਰੇ ਤੇ ਗੰਢ, ਮੈਂ ਤਾਂ ਪੈਸੇ ਕੱਟੂੰਗੀ।
ਆਂਟੀ, ਐਂ ਕਾਹਤੋਂ ਕਰਦੇ ਹੋ ਤੁਸੀਂ?
ਚੱਲ ਕੋਈ ਨਾ ਜੀ, ਮੈਂ ਮੰਨਦੀ ਆ ਵੀ ਇਹਦੀ ਗਲਤੀ ਆ, ਹੁਣ ਮੈਂ ਲੁਕੋ ਤਾਂ ਸਕਦੀ ਆ ਨਾ, ਜਿਹੜੀ ਗਲਤੀ ਹੈਗੀ ਹੈਗੀ। ਕੋਈ ਗੱਲ ਨੀ, ਤੁਸੀਂ ਪੈਸੇ ਕੱਟ ਲਿਓ, ਕੋਈ ਦਿੱਕਤ ਨਹੀਂ ਹੈਗੀ। ਚਲ ਤੁਹਾਡਾ ਵੀ ਨੁਕਸਾਨ ਹੋਇਆ ਨਾ, ਮੈਂ ਵੀ ਕਹਿਦਾ।
ਮਨਿੰਦਰ, ਤਰਸ ਤਾਂ ਮੈਨੂੰ ਤੇ ਬਥੇਰਾ ਆਉਂਦਾ, ਠੀਕ ਆ? ਜੇ ਕੋਈ ਇਹਨੂੰ ਚੀਜ਼ ਚਾਹੀਦੀ ਹੈ ਖਾਣ ਨੂੰ, ਮੇਰੇ ਤੋਂ ਓਦਾਂ ਮੰਗ ਲੈ ਰਸੋਈ ਚ ਆ ਕੇ, ਪਰ ਹੁਣ ਨੂੰ ਕੰਮ ਨਾ ਲਾਈ। ਤੂੰ ਆਪ ਕਰ ਦਿਆ ਕਰ।
ਨਹੀਂ, ਮੈਂ ਮੈਂ ਤੈਨੂੰ ਕਹਿੰਦੀ ਹੁੰਦੀ ਆ ਵੀ ਤੂੰ ਕੋਈ ਕੰਮ ਨੂੰ ਹੱਥ ਨਾ ਲਾਇਆ ਕਰ, ਮੈਂ ਆਪੇ ਕਰ ਦਿੰਦੀ। ਤੈਨੂੰ ਲੋੜ ਕੀ ਸੀ ਚਾਹ ਕਰਨ ਦੀ?
ਮੰਮੀ, ਤੁਸੀਂ ਛੱਤ ਸਾਫ਼ ਕਰੀ ਜਾਂਦੇ ਸੀਗੇ।
ਤੇ ਪੁੱਤ, ਮੈਨੂੰ ਆਵਾਜ਼ ਮਾਰ ਲੈਂਦੀ।
ਤੂੰ ਮੈਂ ਕਿਹਾ ਚੱਲ ਕੰਮ ਕਰੀ, ਆਂਟੀ ਦਾ ਸਿਰ ਦੁਖੀ ਜਾਂਦਾ ਸੀ, ਮੈਂ ਕਿਹਾ ਚੱਲ ਚਾਹ ਬਣਾ ਦਣੀ ਆ।
ਮੈਨੂੰ ਆਪ ਹੀ ਕਹਿੰਦੀ ਮੈਂ ਬਣਾਉਣੀ ਹੈ, ਮੈਨੂੰ ਤਾਂ ਪਤਾ ਹੁੰਦਾ ਕਿ ਕਹਿੰਦੀ ਮੈਂ ਬਾਹਲੀ ਸਵਾਦ ਬਣਾਉਣੀ ਹੈ, ਵੀ ਇਹਦਾ ਨੁਕਸਾਨ ਹੋ ਜੂ, ਮੈਂ ਤਾਂ ਲਾਉਂਦੀ ਹੀ ਨਾ ਇਹਨੂੰ। ਨਾਲੇ ਮਨਿੰਦਰ, ਮੇਰੀ ਗੱਲ ਸੁਣ ਲੈ ਭੈਣੇ, ਤੇਰੇ ਤੇ ਮੈਂ ਕੀਤਾ ਹੋਇਆ ਭਰੋਸਾ, ਠੀਕ ਆ ਨਾ? ਜੇ ਕੰਮ ਕਰਨਾ ਹੁੰਦਾ ਸਿੱਧੀ ਨੀਤ ਨਾਲ ਕਰ ਲੈ।
ਨਹੀਂ, ਕੰਮ ਤਾਂ ਕਰੀ ਜਾਂਦੇ ਸੀ ਜੀ, ਮੈਨੂੰ ਨਹੀਂ ਪਤਾ ਸੀ। ਨਾਲੇ ਮੈਂ ਤਾਂ ਕਦੇ ਚੀਜ਼ ਚੱਕ ਕੇ ਉਹ ਹੀ ਇੱਧਰ ਲੈ ਕੇ, ਜਿਹੜੀ ਤੁਸੀਂ ਆਪ ਆਪਦੇ ਹੱਥੀਂ ਫੜਾ ਦਿੰਦੇ ਹੋ, ਉਹ ਤਾਂ ਮੈਂ ਇੱਧਰ ਲੈ ਆਉਣੀ। ਜੇ ਤੁਸੀਂ ਭਲੇ ਆਪ ਦੇਖ ਵੀ ਲਓ ਆਸੇ ਪਾਸੇ ਸਾਰੀ ਆਪਦੀ ਤਲਾਸ਼ੀ ਲੈ ਲਓ ਜੇ ਤੁਹਾਨੂੰ ਲੱਗਦਾ ਵੀ ਕੋਈ ਚੀਜ਼ ਇੱਧਰ ਉੱਧਰ ਹੁੰਦੀ ਆ ਤਾਂ। ਸੱਚੀ, ਪਰ ਮੈਂ ਕਦੇ ਚੀਜ਼ ਨਹੀਂ ਚੱਕੀ। ਚੱਲ ਜਵਾਕੜੀ ਆ, ਉਹਨੂੰ ਮੈਂ ਸਮਝਾ ਦੂੰਗੀ।
ਨਾਲੇ ਮੈਂ ਤੈਨੂੰ ਐਂ ਕਹਿਣਾ ਸੀਗਾ, ਜਿੱਧਰ ਮੇਰੇ ਘਰ ਵਾਲਾ ਬੈਠਾ ਹੁੰਦਾ ਡਿਊਟੀ ਤੋਂ ਆ ਕੇ, ਉਧਰਲੇ ਕਮਰੇ 'ਚ ਘੱਟ ਵੜਿਆ ਕਰ, ਠੀਕ ਹੈ? ਜੇ ਬੁਲਾਵੇ ਵੀ ਤੂੰ ਚੀਜ਼ ਨਾ ਫੜਾ ਉਹਨੂੰ।
ਨਾ, ਕੋਈ ਗੱਲ ਨਹੀਂ। ਨਾ ਨਾ, ਕੋਈ ਗੱਲ ਨਹੀਂ, ਜਿਵੇਂ ਤੁਸੀਂ ਕਹੋਗੇ ਮੈਂ ਤਾਂ ਉਵੇਂ ਕਰੂੰਗੀ।
ਠੀਕ ਹੈ? ਮੈਂ ਤੈਨੂੰ ਪਿਆਰ ਨਾਲ ਸਮਝਾਉਣੀ ਇਹ ਸਾਰੀਆਂ ਗੱਲਾਂ।
ਹਾਂਜੀ ਹਾਂਜੀ।
ਮੁੜ ਕੇ ਇਹ ਨਾ ਹੋਵੇ ਮੈਂ ਹੁਣ ਤੈਨੂੰ ਪਿਆਰ ਨਾਲ ਕਹਿੰਦੀ ਆ, ਫਿਰ ਤੈਨੂੰ ਗੁੱਸੇ ਹੋ ਕੇ ਕਹਿਣਾ ਹੋਵੇ।
ਨਹੀਂ ਨਹੀਂ ਨਹੀਂ, ਜਿਹੜੀ ਗੱਲ ਤੁਸੀਂ ਕਹਿਤੀ ਮੈਂ ਪੱਲੇ ਬੰਨ ਲਈ। ਇਦੋਂ ਮੁੜ ਕੇ ਇਹੋ ਜਿਹੀ ਗਲਤੀ ਨਹੀਂ ਹੁੰਦੀ। ਬਾਕੀ ਮੈਂ ਇਹਦੇ ਕੰਨ ਖਿੱਚਦੀ ਆ, ਇਦੋਂ ਮੁੜ ਕੇ ਇਹ ਤੋਂ ਕੋਈ ਗਲਤੀ ਨਹੀਂ ਹੁੰਦੀ। ਜੇ ਤੁਸੀਂ ਕਹਿੰਦੇ ਕੋਲ 100 ਰੁਪਏ ਹੈਗਾ, ਮੈਂ ਲਿਆ ਦਿੰਦੀ ਪੱਤੀ, ਮੈਨੂੰ ਦੱਸ ਦਿਓ ਕਿੰਨੀ ਕੁ ਸੀਗੀ।
ਨਾ ਨਾ, ਪੱਤੀ ਦਾ ਅਸੀਂ ਆਪੇ ਲਿਆਵਾਂਗੇ ਜਿਹੜੀ ਵਰਤਦੇ ਆਂ।
Aunty sorry.
ਹੁਣ ਤੇਰੀ ਸੌਰੀ ਨਾਲ ਕਿਹੜਾ ਨੁਕਸਾਨ ਭਰਿਆ ਜਾਊਗਾ?
ਚਲੋ ਕੋਈ ਗੱਲ ਨਹੀਂ ਜੀ, ਗਲਤੀ ਹੋ ਗਈ ਜਵਾਬ ਤੋਂ, ਮੈਂ ਮਾਫੀ ਮੰਗ ਲੈਂਦੀ ਹਾਂ ਤੁਹਾਡੇ ਤੋਂ।
ਚੱਲ ਤੂੰ ਤਾਂ ਕਾਹਤੋਂ ਮਾਫੀ ਮੰਗਣੀ, ਹੁਣ ਸੱਤ ਸਾਫ਼ ਹੋ ਗਈ ਹੈ।
ਹਾਂਜੀ, ਉਹ ਤਾਂ ਕਰਦੀ।
ਚਾਹ ਪੀ ਲਈ, ਨਾਲੇ ਚਾਹ ਬਣਾ ਲਾ ਹੁਣ, ਤੂੰ ਬਣਾ ਲਾ ਉੱਠ ਕੇ।
ਮੈਂ ਬਣਾ ਲੈਂਦੀ।
ਡੱਬੇ 'ਚ ਪਈ ਹੋਊਗੀ ਮਾੜੀ ਮੋਟੀ, ਦੇਖ ਲਈ ਅੰਦਰਲੇ 'ਚ, ਬਣਾ ਲਈ।
ਠੀਕ ਹੈ ਜੀ, ਕੋਈ ਗੱਲ ਨਹੀਂ।
ਦਵਾਈ ਕੋਈ ਦਵਾਤੀ ਸੀ ਇਹਨੂੰ?
ਹਾਂਜੀ ਹਾਂਜੀ, ਦਵਾ ਲਈ ਸੀ।
ਮੇਰੀ ਗੱਲ ਸੁਣ ਮਨਿੰਦਰ, ਗੁੱਸਾ ਨਾ ਕਰੀ, ਠੀਕ ਹੈ ਨਾ? ਇਹਦੀ ਆਦਤ ਆ, ਇਹ ਏਡੀ ਵੱਡੀ ਹੋ ਗਈ, ਇਹਨੂੰ ਸਮਝਾ। ਇਹਨੂੰ ਇੰਨੇ ਜੋਗੀ ਕਰ।
ਹਾਂਜੀ, ਕੋਈ
ਪਿਆਰ ਧੀਆਂ ਨੂੰ ਨਾ ਅਗਲੇ ਘਰ ਬਸਣ ਨਹੀਂ ਦਿੰਦਾ ਹੁੰਦਾ।
ਨਾ, ਕੋਈ ਗੱਲ ਨਹੀਂ।
ਲਾਡ ਪਿਆਰ ਓਨਾ ਕੁ ਕਰੇ ਜਿੰਨਾ ਧੀ ਪੁੱਤ ਤੇ ਜੱਚ ਜੇ।
ਹਾਂਜੀ, ਕੋਈ ਗੱਲ ਨਹੀਂ।
ਜੇ ਤਾਂ ਕੰਮ ਸਿਖਾਉਣਾ ਇਹਨੂੰ ਢੰਗ ਨਾਲ ਸਿਖਾ, ਇਹ ਤਾਂ ਨਿਆਣੀ ਬਣੀ ਰਹਿੰਦੀ ਏ।
ਨਾ, ਮੈਂ ਸਮਝਾ ਦਿੰਦੀ ਹਾਂ ਜੀ ਹੁਣ, ਕੋਈ ਗੱਲ ਠੀਕ ਹੈ।
ਹਾਂ।
ਆ ਦੇਖ ਲੈ, ਤੇਰੇ ਪਿੱਛੇ ਕੀ ਕੀ ਗੱਲਾਂ ਸੁਣਨੀਆਂ ਪੈਂਦੀਆਂ ਨੇ ਮੈਨੂੰ। ਮੇਰੀ ਗੱਲ ਸੁਣ ਪ੍ਰੀਤ ਪੁੱਤ, ਜੇ ਆਪਣੇ ਤੋਂ ਗਲਤੀ ਹੋ ਵੀ ਜਾਵੇ ਨਾ, ਜਿਹੜਾ ਬੰਦਾ ਹੁੰਦਾ ਗਲਤੀ ਦਾ ਪੁਤਲਾ ਹੀ ਹੁੰਦਾ। ਇਹ ਨਹੀਂ ਹੈਗਾ ਕਿ ਗਲਤੀ ਆਪਣੇ ਤੋਂ ਹੁੰਦੀ ਨਹੀਂ, ਪਰ ਜਿਹੜੀ ਗਲਤੀ ਹੋ ਗਈ ਨਾ, ਅਗਲੇ ਨੂੰ ਦੱਸ ਦਿਓ, ਉਹਦੀ ਨਾ ਮਾਫੀ ਮੰਗ ਲਓ, ਮੰਨ ਲਓ ਵੀ ਹਾਂ ਮੇਰੇ ਤੋਂ ਹੋ ਗਈ ਗਲਤੀ।
ਮੰਮੀ, ਮੈਂ ਦੱਸਣਾ ਤਾਂ ਸੀਗਾ ਆਂਟੀ ਨੂੰ, ਪਰ ਮੈਨੂੰ ਆਏ ਸੀਗਾ ਵੀ
ਆਂਟੀ ਬੋਲਣ ਨਾ ਤੇ ਹੁਣ ਨਹੀਂ ਬੋਲ ਕੇ ਗਏ ਆਂਟੀ? ਹੁਣ ਸਗੋਂ ਜ਼ਿਆਦਾ ਬੋਲ ਕੇ ਗਏ ਨੇ। ਉਹਨਾਂ ਨੂੰ ਐ ਵੀ ਪਤਾ ਨਹੀਂ ਚੋਰੀ ਕਰ ਲਈ ਕਿ ਜਾਣ ਕੇ ਨੀ ਦੱਸਿਆ। ਜੇ ਤੂੰ ਉਹਦੀ ਉਦੋਂ ਆਂਟੀ ਕੋਲ ਵਗ ਜਾਂਦੀ ਆਪਦੀ ਕੋਲ, ਸਗੋਂ ਐਂ ਤਾਂ ਉਹ ਘੱਟ ਗੁੱਸਾ ਕਰਦੀ। ਹੁਣ ਉਹਨੂੰ ਜ਼ਿਆਦਾ ਗੁੱਸਾ ਹੋਇਆ ਵੀ ਉੱਥੇ ਡੋਲ ਕੇ ਸਮਾਨ ਤੇ ਇੱਧਰ ਭੱਜੇ, ਫਿਰ ਪਤਾ ਇਹ ਚੋਰੀ ਵੱਜਦੀ ਹੁੰਦੀ ਆ।
ਮੈਨੂੰ ਇੱਕ ਐਂ ਵੀ ਸੀ ਨਾ ਵੀ ਬਾਪੂ ਨੂੰ ਨਾ ਦੱਸ ਦੇ, ਬਾਪੂ ਨੇ ਉਦੋਂ ਮੇਰੇ ਮਾਰਿਆ ਸੀ ਵੀ ਹੁਣ ਫੇਰ ਮੇਰੇ ਮਾਰੂਗਾ ਬਾਪੂ।
ਐਡੀ ਵੀ ਕਮਲੀ ਨਹੀਂ ਹੈਗੀ ਆਂਟੀ ਹੈ, ਕੁਛ ਨਹੀਂ ਹੁੰਦਾ। ਜੇ ਤੇਰੇ ਤੋਂ ਕੋਈ ਗਲਤੀ ਹੁੰਦੀ ਵੀ ਹੈ ਨਾ, ਉਹ ਗਲਤੀ ਮੰਨ ਲਿਆ ਕਰ ਵੀ ਹਾਂ ਮੇਰੇ ਤੋਂ ਗਲਤੀ ਹੋ ਗਈ, ਸੌਰੀ ਮੰਗ ਲਿਆ ਕਰ। ਜੇ ਤੂੰ ਉਹਦੀ ਸੌਰੀ ਮੰਗ ਲੈਂਦੀ, ਇੰਨੀ ਗੱਲ ਨਹੀਂ ਵਧਣੀ ਸੀ। ਨਾਲ ਦੂਜੀ ਗੱਲ, ਜਦੋਂ ਤੈਨੂੰ ਮੈਂ ਕਹਿੰਦੀ ਆ ਵੀ ਤੂੰ ਕਿਸੇ ਕੰਮ ਨੂੰ ਹੱਥ ਨਹੀਂ ਲਾਉਣਾ, ਤੂੰ ਆਪਦਾ ਪੜ੍ਹਿਆ ਕਰ। ਤੂੰ ਉੱਧਰ ਲੈਣ ਕੀ ਜਾਂਦੀ, ਮੈਨੂੰ ਐਂ ਦੱਸ? ਅੱਜ ਤੱਕ ਕੁੜੀਆਂ ਵੀ ਹੈਗੀਆਂ ਉੱਧਰ।
ਉਹ ਆਂਟੀ ਆਵਾਜ਼ ਮਾਰੀ ਜਾਂਦੀ ਸੀ ਤੁਹਾਨੂੰ, ਮੈਂ ਤਾਂ ਕਰਕੇ ਗਈ ਸੀਗੀ ਆਂਟੀ ਕੋਲ।
ਮੈਨੂੰ ਆਵਾਜ਼ ਮਾਰੀ ਹੈ ਕਿਸੇ ਨੇ? ਕੋਈ ਗੱਲ ਨਹੀਂ, ਮੈਂ ਆਪੇ ਵਗ ਜਾਂਦੀ। ਜੇ ਮੈਨੂੰ ਨਹੀਂ ਸੁਣਿਆ ਸੋ ਮੈਨੂੰ ਆਪੇ ਬੁਲਾ ਬੁਲਾ ਲਿਆਉਂਦੀ, ਪਰ ਤੂੰ ਆਪਦਾ ਕਮਰੇ 'ਚ ਇੱਥੇ ਰਿਹਾ ਕਰ, ਪੜ੍ਹਿਆ ਕਰ ਪੁੱਤ, ਨਹੀਂ ਜਾਣਾ ਤੂੰ।
ਠੀਕ ਹੈ ਮੰਮੀ।
ਠੀਕ ਹੈ ਨਾ?
ਮੰਮੀ ਸੌਰੀ, ਮੇਰੇ ਕਰਕੇ ਸੁਣਨੇ ਪਿਆ ਤੁਹਾਨੂੰ ਵੀ।
ਨਾ ਨਾ, ਸੌਰੀ ਨਾ ਪੁੱਤ, ਚੱਲ ਗਲਤੀਆਂ ਤਾਂ ਹੁੰਦੀਆਂ ਹੀ ਰਹਿੰਦੀਆਂ ਨੇ, ਪਰ ਬਸ ਮੈਂ ਤਾਂ ਇਹੀ ਕਹਿੰਦੀ ਆ ਵੀ ਕਦੇ ਝੂਠ ਨਾ ਮਾਰੀ, ਹਮੇਸ਼ਾ ਸੱਚ ਤੇ ਚੱਲੀ। ਅੱਜ ਤੱਕ ਮੈਂ ਵੀ ਝੂਠ ਨਹੀਂ ਮਾਰਿਆ ਕਦੇ ਵੀ, ਤੇ ਤੂੰ ਵੀ ਅੱਗੇ ਝੂਠ ਨਹੀਂ ਮਾਰਨਾ ਕਦੇ ਵੀ।
ਠੀਕ ਹੈ ਮੰਮੀ।
ਚੰਗਾ, ਚਲੋ ਮੈਂ ਜਾ ਕੇ ਚਾਹ ਧਰਿਆ ਵਾਂ, ਤੂੰ ਆਪਦਾ ਇੱਥੇ ਬਹਿ ਕੇ ਪੜ੍ਹ ਲੈ, ਚੰਗਾ?
ਚਲੋ।
ਹਾਂ।
ਮੈਂ ਦੇਖ ਲਿਆ ਮੌਕੇ ਤੇ ਭੱਜ ਗਈ ਸੀ, ਆਹ ਦੇਖ ਲਓ ਤੁਸੀਂ, ਆਹ ਰਹਿ ਗਿਆ ਕੱਲਾ ਮੇਰੇ ਕੋਲੇ।
ਸਾਰਾ ਕੁਝ ਲੈ ਗਈ ਹੁੰਜੇ ਮਾਰ ਕੇ।
ਓਏ ਹੋਏ ਓਏ, ਆ ਬੰਨੇ ਤੁਹਾਡੇ ਮੂਹਰੇ ਹੱਥ ਯਾਰ, ਇੱਕ ਇੱਕ ਕਰਕੇ ਬੋਲ ਲੋ।
ਬੋਲਾਂਗੇ ਕੀ, ਬੋਲਣ ਜੋਗਰੇ ਛੱਡ ਤੇ। ਆ ਦੇਖ ਲੈ।
ਦੱਸ ਕੀ ਕਹਿਨੀ ਆ?
ਕੀ ਕਹਿੰਦੇ, ਗਿਫਟ ਦਿੱਤਾ ਸੀ ਜਿਹੜਾ ਇਹਦੀ ਮੰਮੀ ਨੇ, ਉਹ ਵੀ ਲੈ ਗਈ ਚੱਕ ਕੇ। ਆ ਦੇਖ ਲੈ, ਜਵਾਕ ਦਿਖਾਈ ਦਿੰਦਾ।
ਆਹ ਰਹਿ ਗਿਆ ਕੱਲਾ। ਜਦੋਂ ਮੈਂ ਦੇਖ ਲਿਆ ਨਾ, ਮੈਨੂੰ ਦੇਖ ਕੇ ਭੱਜ ਗਈ, ਉਹ ਵੀ ਉਹਦੇ ਹੱਥ ਚੋਂ ਡਿੱਗ ਗਿਆ। ਇੱਕ ਇਹਦਾ ਇਹ ਵੀ ਲੈ ਗਈ ਉਹ।
ਮੈਨੂੰ ਸੁੱਤੀ ਪਈ ਨੂੰ ਪਤਾ ਹੀ ਨਹੀਂ ਲੱਗਿਆ ਕਿਹੜੇ ਵੇਲੇ ਲਾਹ ਕੇ ਲੈ ਗਈ। ਨਾਲੇ ਤੁਸੀਂ ਮੇਰੇ ਨਾਲ ਇੰਨਾ ਵੱਡਾ ਧੋਖਾ ਕਰੋਗੇ, ਮੈਂ ਸੋਚਿਆ ਵੀ ਨਹੀਂ ਸੀਗਾ। ਤੁਸੀਂ ਐਡਾ ਵੱਡਾ ਰਾਜ਼ ਛੁਪਾ ਕੇ ਰੱਖਿਆ ਮੇਰੇ ਤੋਂ।
ਉਹ ਕੋਈ ਗੱਲ ਨਹੀਂ, ਤੈਨੂੰ ਸਾਰਾ ਕੁਝ ਦੱਸ ਦਾਂਗੇ ਅਸੀਂ, ਠੀਕ ਹੈ?
ਕੁਛ ਨਹੀਂ ਸੁਣਨਾ ਮੈਂ। ਮੈਂ ਮੰਮੀ ਨੂੰ ਫੋਨ ਕਰਨ ਲੱਗੀ ਹਾਂ ਹੁਣੇ।
ਬਾਪੂ, ਮੇਰੀ ਗੱਲ ਉਹ ਜਿਹਨੂੰ ਫੋਨ ਕਰਕੇ ਤੂੰ ਉਹਨੂੰ ਸੱਦਿਆ ਸੀ ਨਾ, ਉਹਨੂੰ ਫੋਨ ਕਰ ਦੁਬਾਰੇ, ਕਹਿ ਆ ਇੱਥੇ, ਸਾਡੇ ਘਰ ਤਾਂ ਆਹ ਜੱਬ ਪੈ ਗਿਆ, ਸਾਰਾ ਕੁਝ ਲੈ ਗਈ ਲੁੱਟ ਕੇ ਆਪਣਾ ਉਹ।
ਮੈਂ ਜਾ ਰਹੀ ਹਾਂ ਇੱਥੋਂ।
ਹੁਣ ਕਿਹਨੂੰ ਫੋਨ ਕਰਾਂ? ਹੁਣ ਆਪਾਂ ਨੂੰ ਕੀ ਪਤਾ, ਜਦੋਂ ਕਿ ਅਗਲੇ ਨੇ ਚੋਰੀ ਕਰਨੀ ਹੋਈ ਤਾਂ ਮੁੜ ਕੇ ਫਿਰ ਜਦੋਂ ਵਗ ਹੀ ਗਿਆ ਚੋਰੀ ਕਰਕੇ, ਫਿਰ ਦੱਸ ਕੀ ਕਰੀਏ?
ਚੋਰੀ ਆਹ ਤਾਂ ਕਰ ਗਈ, ਜਿਹੜੇ ਰੁਪਈਏ ਪਹਿਲਾਂ ਲੈ ਗਈ, ਜਿਹੜਾ ਆਪਣੇ ਕੋਲ ਸਟਾਂਪ ਪਿਆ ਉਹ ਦਿਖਾਉਣੇ ਜਾ ਕੇ, ਆਪਾਂ ਕੇਸ ਕਰਦੇ ਹਾਂ ਉੱਤੇ।
ਜਦੋਂ ਮੈਂ ਕਹਿੰਦੀ ਸੀ ਵੀ ਇਹ ਨਹੀਂ ਚੱਜ ਦੀ ਨਹੀਂ, ਆਖੇ ਤੂੰ ਤਾਂ ਉਹੀ ਬੀਪੀ ਵਧਾ ਲੈਨੀ ਐ।
ਹਾਂ।
ਹੁਣ ਲੈ ਲਓ ਪਤਾ।
ਮੈਂ ਕੋਈ ਗੱਲ ਨਹੀਂ ਸੁਣਨੀ, ਮੈਂ ਤਾਂ ਬਸ ਘਰ ਛੱਡ ਕੇ ਜਾ ਰਹੀ ਹਾਂ। ਨਾਲੇ ਮੈਂ ਮੰਮੀ ਨੂੰ ਫੋਨ ਕਰਦੀ ਹਾਂ।
ਪੁੱਤ, ਮੇਰੀ ਤਾਂ ਗੱਲ ਸੁਣ ਲੈ ਇੱਕ ਮਿੰਟ, ਖੜ ਜਾ, ਐਡੀ ਤੂੰ ਕਾਹਤੋਂ ਕਾਹਲੀ ਹੋਈ ਹੈ? ਪੂਰੀ ਗੱਲ ਤਾਂ ਪੂਰੀ ਸੁਣ ਲੈ। ਮੈਨੂੰ ਐਂ ਦੱਸ ਦੋ ਯਾਰ ਵੀ ਮੈਂ ਕੀ ਮਾੜਾ ਕਰਤਾ ਤੁਹਾਡਾ?
ਬਾਪੂ, ਮੈਂ ਤੈਨੂੰ ਰੋਜ਼ ਕਹਿੰਦਾ ਸੀ ਵੀ ਰਾਤ ਨੂੰ ਇਹ ਫੋਨ ਤੇ ਗੱਲ ਕਰਦੀ ਹੈ ਕਿਸੇ ਨਾਲ, ਰਾਤ ਨੂੰ ਫੋਨ ਤੇ ਗੱਲ ਕਰਦੀ ਹੈ। ਆ ਚੜ੍ਹਾਤਾ ਨਾ ਚੰਦ।
ਹੁਣ ਮੈਨੂੰ ਕੀ ਪਤਾ ਸੀ ਵੀ ਆਹ ਕੁਛ ਕਰੂਗੀ।
ਜਿੱਦਣ ਉਹ ਪਹਿਲੇ ਦਿਨ ਆਈ ਹੈ ਨਾ, ਮੈਂ ਤਾਂ ਉਦੋਂ ਹੀ ਦੇਖ ਲਿਆ ਸੀ, ਜਿਸ ਹਿਸਾਬ ਨਾਲ ਉਹ ਸਵਾਲ ਜਵਾਬ ਕਰ ਰਹੀ ਸੀ। ਤੁਸੀਂ ਕਹਿ ਰਹੇ ਸੀ ਮੇਰੀ ਕੁੜੀ ਦੀ ਸਹੇਲੀ ਆ ਉਹ, ਦੇਖ ਲਓ।
ਮੇਰੀ ਗੱਲ ਸੁਣ, ਠੀਕ ਹੈ, ਤੈਨੂੰ ਸਾਰੀ ਗੱਲ ਦੱਸਾਂਗੇ, ਤੂੰ ਚੁੱਪਚਾਪ ਖੜੀ ਰਹਿ, ਹੈਂ, ਤੈਨੂੰ ਕੁਝ ਨਹੀਂ ਪਤਾ ਹਜੇ। ਬਾਪੂ, ਕਰ ਹੱਲ ਕੋਈ, ਮੈਨੂੰ ਨਹੀਂ ਪਤਾ।
ਕੀ ਹੱਲ ਕਰਾਂ ਹੁਣ ਮੈਂ, ਦੱਸ ਕੀ ਕਰਾਂ? ਚੱਲ ਥਾਣੇ ਜਾ ਕੇ ਲੋਕਾਂ ਦੇ ਮੂਹਰੇ ਢੰਡੋਰਾ ਪਿੱਟ ਦਈਏ ਸਾਰੇ।
ਪਿੱਟਣਾ ਹੀ ਪਊਗਾ, ਉਹਦਾ ਪਿੱਟਣਾ ਹੀ ਪਊਗਾ ਹੁਣ। ਹੋਰ ਦੱਸੋ ਹੱਲ
ਹੁਣ ਹੈ? ਮੈਂ ਕਿਵੇਂ ਵਗ ਜਾਂ ਸਾਰਿਆਂ ਦੇ ਸਾਹਮਣੇ ਕਿ ਢੰਡੋਰਾ ਪਿੱਟਣਾ ਪਊਗਾ, ਲੈ ਦੱਸ।
ਤੇ ਢੰਡੋਰਾ ਨਹੀਂ ਪਿੱਟਾਂਗੇ, ਆ ਦੇਖ ਲਓ, ਸਾਰਾ ਕੁਝ ਲੈ ਗਈ।
ਓ ਯਾਰ, ਤੁਹਾਨੂੰ ਜਿੰਨੇ ਦਾ ਤੁਹਾਡਾ ਲੈ ਗਿਆ, ਤੁਹਾਨੂੰ ਮੈਂ ਦੇ ਦੂੰਗਾ ਬਸ।
ਕਿੱਥੇ ਕਿੱਥੇ ਦੇਈ ਜਾਵੋਗੇ ਤੁਸੀਂ, ਕਿੱਥੋਂ ਲਿਆ ਕੇ ਦੇਵੋਗੇ?
ਬਾਪੂ, ਘਟਦਾ ਕਿਹਦਾ?
ਇਸੇ ਘਰ ਦਾ ਹੀ ਹੈ ਸਾਰਾ ਕੁਝ।
ਮੇਰੇ ਹੀ ਘਟਦਾ।
ਹਾਂ।
ਮੇਰੇ ਹੀ ਘਟਦਾ।
ਉਹ ਤੇ ਤੇਰੇ ਵਾਧੇ ਖਾਤਰ ਹੀ ਮੈਂ ਕੀਤਾ ਸੀ, ਮੈਂ ਕੀ ਦੱਸ ਪੰਗਾ ਲਿਆ ਸੀ, ਮੈਨੂੰ ਕੀ ਲੋੜ ਸੀ?
ਵਾਧਾ ਹੋਇਆ ਹੀ ਨਹੀਂ ਬਾਪੂ, ਹੁਣ ਮੈਂ ਦੱਸ
ਨਾ, ਇਹ ਨਹੀਂ ਗੱਲਾਂ 'ਚ ਨਹੀਂ ਆਉਣ ਦਿੰਦੇ।
ਤੁਸੀਂ ਨਾ ਤੁਸੀਂ ਮਾਂ ਪੁੱਤ ਨਾ ਮੇਰੀ ਪਿੰਡ ਦੇ ਵਿੱਚ ਪੱਟ ਕੇ ਹਟੋਗੇ, ਤੁਸੀਂ ਪਿੰਡ 'ਚ ਸ਼ਹਿਰ 'ਚ ਮੇਰੀ ਰਹਿਣ ਨਹੀਂ ਦੇਣੀ।
ਪਹਿਲਾਂ ਨਹੀਂ ਸੁਣੀ, ਹੁਣ ਵੀ ਨਹੀਂ ਸੁਣਦੇ। ਲੈ, ਅਸੀਂ ਕੀ ਨਹੀਂ ਰਹਿਣ ਦੇਣੀ?
ਵੇ ਜਿਹੜੀ ਗੱਲ ਹੋ ਗਈ ਹਵਾ ਗਈ, ਉਹਨੂੰ ਦੱਬ ਦਿਓ ਗੱਲ ਨੂੰ।
ਮੈਂ ਕਹਿੰਦੀ ਆ, ਇੰਨਾ ਪੈਸਾ ਉਹਦੇ ਉੱਤੇ ਲਾ ਕੇ ਫੇਰ ਵੀ ਆਪਾਂ ਨੂੰ ਆਹ ਦੇ ਲਓ।
7.5 ਲੱਖ ਰੁਪਏ ਲਿਆ ਉਹਨੇ, 7.5 ਲੱਖ ਰੁਪਏ ਲਿਆ।
2 ਲੱਖ ਦਾ ਲੈ ਗਈ।
2 ਲੱਖ ਦਾ ਲੈ ਗਈ, 10 ਲੱਖ ਹੋ ਗਿਆ। 10 ਲੱਖ ਮੇਰੇ ਕੰਨੀ ਘਾਟਾ ਪਾ ਦਿਓ, ਉਹ ਤੁਹਾਨੂੰ ਮੈਂ ਲੈ ਦੂੰਗਾ ਹਾੜੇ, ਚੁੱਪ ਕਰ ਜਾਓ, ਇਹ ਗੱਲ ਬਾਹਰ ਨਾ ਜਾਣ ਦਿਓ।
ਨਾ ਗੱਲ ਸੁਣ, ਆਖੇ ਮੇਰੇ ਕੰਨੀ ਪਾ ਦਿਓ, ਤੁਸੀਂ ਕਿੱਥੋਂ ਲਿਆ ਕੇ ਦੇਵੋਗੇ?
ਮੈਂ ਕਿੱਥੋਂ ਮਰਜ਼ੀ ਲੈ ਕੇ ਦੇਵਾਂ।
ਲੈ ਕੇ ਜਾਇਦਾਦ ਤਾਂ ਤੁਹਾਡੀ।
ਮੇਰੇ ਨਾਲ ਇੰਨਾ ਵੱਡਾ ਧੋਖਾ ਕਿਉਂ ਕੀਤਾ?
ਓ ਭਾਈ ਕੁੜੀਏ, ਤੇਰੇ ਨਾਲ ਕੀ ਧੋਖਾ ਕਰ ਲਿਆ ਸੀ? ਕਦੋਂ ਦੀ ਤੂੰ ਧੋਖਾ ਧੋਖਾ ਲਾਈ ਬੈਠੀ ਆ। ਨਾਲੇ ਤੇਰੇ ਗੱਲ ਮੈਂ ਹੋਰ ਦੱਸ ਦਿਆਂ, ਆ ਜਿਹੜਾ ਸਾਰਾ ਪਲਾਨ ਸੀਗਾ ਨਾ, ਜਿਹੜੀ ਸਾਰੀ ਇਹ ਗੱਲਬਾਤ ਹੋਈ ਐ, ਇਹ ਪਲਾਨ ਗਾਹਾਂ ਤੇਰੇ ਮਾਂ ਪਿਓ ਦਾ ਹੀ ਸੀ, ਮੇਰਾ ਨਹੀਂ ਸੀ ਪਲਾਨ। ਧੋਖਾ ਕਰਤਾ ਨਾਲੇ ਹੋਰ।
ਮੰਮੀ ਡੈਡੀ ਦਾ ਪਲਾਨ।
ਉਹ
ਸੁੱਖ, ਕੁਛ ਨਹੀਂ, ਮੇਰੀ ਗੱਲ ਸੁਣ, ਤੈਨੂੰ ਸਾਰੀ ਗੱਲ ਦੱਸੂਗਾ, ਤੂੰ ਐਵੇਂ ਰੋਇਆ ਨਾ ਕਰ ਯਾਰ। ਹੈ ਤੇਰੇ ਵਾਸਤੇ ਕੀਤਾ ਸੀ ਸਾਰਾ ਕੁਝ ਜਿਹੜਾ ਕੁਝ ਕੀਤਾ ਸੀਗਾ।
ਦੇਖ ਪੁੱਤ, ਮੇਰੀ ਗੱਲ ਸੁਣ। ਸੁੱਖ, ਇੱਥੇ ਆ ਪੁੱਤ।
ਉਰੇ ਬੈਠ।
ਇੱਥੇ ਬੈਠ।
ਬੈਠ।
ਰੋਣ ਨਾਲ ਮਸਲੇ ਹੱਲ ਨਹੀਂ ਹੁੰਦੇ ਹੁੰਦੇ। ਪ੍ਰੋਬਲਮ ਤੇ ਧਿਆਨ ਨਹੀਂ ਦੇਈਦਾ ਹੁੰਦਾ, ਸੋਲੂਸ਼ਨ ਤੇ ਧਿਆਨ ਦੇਈਦਾ ਹੁੰਦਾ। ਹੁਣ ਮੇਨ ਗੱਲ ਤਾਂ ਇਹ ਹੈ ਵੀ ਇਸ ਮੁਸੀਬਤ ਚੋਂ ਨਿਕਲਿਆ ਕਿਵੇਂ ਜਾਵੇ। ਹੁਣ ਤੁਸੀਂ ਸਾਰੇ ਜਣੇ ਇਕੱਠੇ ਹੋ ਕੇ ਮੈਨੂੰ ਕੱਲੀ ਮੁਸੀਬਤ ਬਾਰੇ ਦੱਸ ਰਹੇ ਹੋ। ਤੁਸੀਂ ਮੈਨੂੰ ਇਹ ਦੱਸੋ ਨਾ ਵੀ ਆਪਾਂ ਇਹਦਾ ਹੱਲ ਕੀ ਕਰੀਏ ਜਿਹਦੇ ਕਰਕੇ ਇਸ ਹੱਲ ਚੋਂ ਨਿਕਲ ਜਾਈਏ। ਜੇ ਤਾਂ ਹੁਣ ਆਪਾਂ ਰੌਲਾ ਪਾਉਂਦੇ ਆ, ਥਾਣੇ ਜਾਂਦੇ ਆ, ਤਾਂ ਵੀ ਆਪਾਂ ਹੀ ਮਰਦੇ ਆ। ਹੈਂ, ਲੋਕਾਂ ਨੂੰ ਕੱਲ ਨੂੰ ਜਿਹਨੂੰ ਨਹੀਂ ਵੀ ਪਤਾ ਕੋਈ ਗੱਲਬਾਤ, ਅਗਲਾ ਕਹੂਗਾ ਵੀ ਹੁਣ ਭਾਈ ਹੁਣ ਤੈਨੂੰ ਪਤਾ ਹੀ ਹੈ ਤੇਰੀ ਪ੍ਰੋਬਲਮ ਦਾ, ਹੁਣ ਸਾਰੇ ਕਹਿਣਗੇ ਇਹਨਾਂ ਦੀ ਨੂੰਹ ਮਾਂ ਨਹੀਂ ਬਣ ਸਕਦੀ, ਦੱਸ ਅਸੀਂ ਕੀ ਕਰੀਏ?
ਪੁੱਤ, ਜੋ ਵੀ ਕੁਛ ਕੀਤਾ ਨਾ, ਤੇਰੀ ਖਾਤਰ ਹੀ ਕੀਤਾ ਸੀ। ਸਾਨੂੰ ਤਾਂ ਆਪ ਨਹੀਂ ਸੀ ਵਧੀਆ ਲੱਗਦੀ ਸੀ, ਤਾਂ ਮਾਂ ਪੁੱਤਾਂ ਨੇ ਪਤਾ ਕਿਵੇਂ ਟਾਈਮ ਪਾਸ ਕਰਦੇ ਆ। ਬਸ ਇੱਕੋ ਹੀ ਆਸ ਸੀ।
ਬਸ ਇੱਕ ਮੈਨੂੰ ਤਾਂ ਆਇਆ ਪੋਤਾ ਦੇ ਪੋਤੇ ਦਾ ਮੂੰਹ ਦੇਖਣਾ, ਬਸ ਉਹ ਆਸ ਕਰਕੇ, ਹੋਰ ਨਹੀਂ ਕੁਛ।
ਨਾਲੇ ਤੂੰ ਰੋ ਨਾ, ਅਸੀਂ ਕੁਝ ਗਲਤ ਨਹੀਂ ਕੀਤਾ, ਠੀਕ ਹੈ? ਸਾਰਾ ਕੁਝ ਤੇਰੇ ਮਾਪਿਆਂ ਦੀ ਮਨਜ਼ੂਰੀ ਨਾਲ ਹੀ ਕੀਤਾ, ਜੋ ਕੁਝ ਵੀ ਅਸੀਂ ਕੀਤਾ।
ਤੂੰ ਮੇਰੀ ਗੱਲ ਸੁਣ, ਤੂੰ ਤਾਂ ਤਾਂ ਰੋਵੇਂ ਨਾ ਜੇ ਅਸੀਂ ਤੈਨੂੰ ਧੋਖਾ ਦਿੱਤਾ ਹੋਵੇ। ਤੈਨੂੰ ਤਾਂ ਅਸੀਂ ਕੁਝ ਨਹੀਂ ਕਿਹਾ। ਜਾਂ ਲਾਡੀ ਨੇ ਦੂਜਾ ਵਿਆਹ ਕਰਵਾਇਆ ਹੋਵੇ, ਵਿਆਹ ਤਾਂ ਨਹੀਂ ਕਰਵਾਇਆ ਤਾਂ ਆਪਣੇ, ਠੀਕ ਹੈ ਨਾ? ਚੱਲ ਆਪਾਂ ਨੂੰ ਲੋੜ ਸੀ ਕਿਰਾਏ ਦੀ, ਕੁੱਖ ਆਪਾਂ ਲੈ ਲਈ। ਹੈਂ, ਤੂੰ ਐਂ ਦੱਸ ਵੀ ਇਹਦੇ 'ਚ ਤੇਰੇ ਨਾਲ ਤਾਂ ਕਿਸੇ ਨੇ ਕੋਈ ਧਰੋਹ ਨਹੀਂ ਨਾ ਕਮਾਇਆ। ਤੂੰ ਐਂ ਦਿਲ ਛੋਟਾ ਨਾ ਕਰ। ਜਾਂ ਤੁਸੀਂ ਐਂ ਕਰੋ, ਤੂੰ ਐਂ ਕਰ ਮੁੰਡੇ, ਜਾ ਇਹਨੂੰ ਲੈ ਕੇ ਚੱਲ ਜਾ ਫੈਕਟਰੀ ਕਨੀ, ਜਾਇਆ ਗੇੜਾ ਮਾਰਿਆ ਜਾ।
ਚੱਲ ਆ ਜਾ।
ਕੋਈ ਨਹੀਂ ਪੁੱਤ, ਜਾਇਆ ਜਾ।
ਤੂੰ ਐਵੇਂ ਟੈਨਸ਼ਨ ਨਾ ਲੈ, ਚੱਲ ਆ ਜਾ।
ਕੋਈ ਨਹੀਂ, ਮੈਂ ਕਰਦਾ ਹੱਲ। ਹਾਏ ਰੱਬਾ।
ਸਨੀ ਪੁੱਤ, ਨਿਬੜ ਗਿਆ ਉਹਨਾਂ ਮੱਝਾਂ ਦਾ ਕੇਸ ਜਾ?
ਉਹ ਬਾਪੂ, ਨਿਬੜਨਾ ਕੀ ਸੀਗਾ, ਉਹ ਸਿਆਣਿਆਂ ਨੇ ਸੱਚ ਕਿਹਾ ਵੀ ਘਰ ਦਾ ਭੇਤੀ ਲੰਕਾ ਢਾਵੇ, ਹੈ ਉਹੀ ਗੱਲ ਹੋ ਗਈ।
ਇਹਦਾ ਕੀ ਮਤਲਬ?
ਮਤਲਬ ਤਾਂ ਕੀ ਆ, ਜਿਹੜੇ ਮੱਝਾਂ ਚੋਰੀ ਕਰਕੇ ਲੈ ਕੇ ਗਿਆ ਉਹ ਮੁੰਡਾ, ਕੀ ਆ ਉਹਦਾ ਨਾਂ, ਜਗਦੇਵ।
ਹਾਂ।
ਹੈ ਉੱਥੇ ਬੈਠਦੇ ਸੀਗੇ ਕਦੇ, ਇਹ ਇਕੱਠੇ ਹੋ ਕੇ ਮਹਿਫਲਾਂ ਲਾਉਂਦੇ ਸੀਗੇ, ਹੈ ਤੇ ਫਿਰ ਉਹਨਾਂ ਨੇ ਤਾਂ ਲੈ ਕੇ ਹੀ ਜਾਣੀਆਂ ਸੀ। ਉਹਨਾਂ ਨੂੰ ਸਾਰਾ ਕੁਝ ਪਤਾ ਸੀਗਾ ਵੀ ਇੱਥੇ ਕਿਹੜੇ ਵੇਲੇ ਆਉਂਦੇ ਆ। ਉਹਨਾਂ ਨੂੰ ਐਂ ਵੀ ਦੱਸਤਾ ਵੀ ਹੁਣ ਅਸੀਂ ਇੱਥੇ ਕੰਮ ਵਾਲੀਆਂ ਰੱਖੀਆਂ ਹੋਈਆਂ।
ਠੀਕ ਹੈ।
ਪਹਿਲਾਂ ਉਹਦਾ ਕੰਮ ਕਾਰ ਤੇ ਜਾਂਦੀਆਂ ਵੀ ਇੱਧਰ ਆਉਂਦੀਆਂ ਨਾ, ਅੱਧੇ ਘੰਟੇ ਦੀ ਵਾਟ ਆ, ਉਹ ਦਿਨ ਖੋਲ ਕੇ ਲੈ ਗਏ।
ਉਹਨਾਂ ਨੇ ਸਾਰੀ ਪਲਾਨ ਪਹਿਲਾਂ ਬਣਾਈ ਬੈਠੇ ਟਾਈਮ ਦੀ।
ਇਹਨਾਂ ਦਾ ਤਾਂ ਬਣਾਈਆਂ ਹੋਈਆਂ ਹੀ ਹੁੰਦੀਆਂ, ਚਿੱਟੇ ਪੀਣ ਵਾਲਿਆਂ ਦੀਆਂ ਕਾਹਦੀਆਂ ਪਲਾਨਿੰਗਾਂ ਹੁੰਦੀਆਂ? ਬਾਕੀ ਐ ਨਹੀਂ ਪਤਾ ਵੀ ਜੇ ਫੜੇ ਗਏ ਤਾਂ ਕੁੱਟ ਖਾ ਲਾਂਗੇ, ਚਾਰ ਛਿੱਤਰ ਖਾ ਲਾਂਗੇ, ਚੱਲ ਗਿਆ ਤੀਰਾ, ਨਹੀਂ ਤੁੱਕਾ ਤਾਂ ਹੈਗਾ ਹੀ ਆ।
ਉਹ ਐਂ ਵੀ ਕੁੱਟ ਦੇ ਮੰਨਦੇ ਵੀ ਨਹੀਂ ਗਏ, ਚਿੱਟਾ ਪੀਤਾ ਉਹਨਾਂ ਨੂੰ ਇਹ ਪਤਾ ਲੱਗਾ ਕੁੱਟ ਪਈ ਹੈ ਸਾਡੇ।
ਫਿਰ ਰੌਲਾ ਤਾਂ ਉਹੀ ਆ, ਪਹਿਲਾਂ ਤਾਂ ਆਪ ਉਹਨੇ ਭੇਜ ਦਿੱਤਾ, ਹੁਣ ਫੂੰ ਫੂੰ ਕਰਦਾ ਫਿਰਦਾ ਵੀ ਹੁਣ ਤੇਰਾ ਕੀ ਬਣਨਾ ਹੈ।
ਮਗਰੋਂ ਕੀ ਬਣਨਾ, ਹੁਣ ਕੀ ਪਤਾ ਕਿੱਥੇ ਗਿਆ, ਗੰਗਾ ਗਈਆਂ ਹੱਡੀਆਂ ਨਹੀਂ ਦੁਬਾਰੇ ਲੱਭਦੀਆਂ।
ਮੇਰੀ ਗੱਲ ਤਾਂ ਸੁਣ ਲਾ, ਕੱਟਿਆਂ ਵਾਲਿਆਂ ਨੂੰ ਵੇਚਤੀਆਂ ਉਹਨਾਂ ਨੇ ਤਾਂ, ਉਹਦੀ ਚੜਾ ਦਿੱਤੀਆਂ ਹੋਣਗੀਆਂ ਸਰਦੂਲਗੜ੍ਹ ਨੂੰ।
ਉਹ ਕੱਟਿਆਂ ਦਿੰਦੇ ਵੀ ਕੁਛ ਨਹੀਂ ਗਏ, ਉਹਨਾਂ ਕੋਲ ਕਿਹੜੇ ਹੁੰਦੇ, 20,000 ਰੁਪਏ ਹੁੰਦਾ ਸਾਰਾ ਉਹਨਾਂ ਕੋਲ।
ਉਹਦਾ ਮਨਾ ਲਏ, ਉਹ ਤਾਂ ਵੇਚਣੀਆਂ 10-10 ਹਜ਼ਾਰ ਦੀਆਂ, ਕਹਿੰਦਾ ਸਾਡੀਆਂ ਲੱਖ ਲੱਖ ਰੁਪਏ ਦੀਆਂ ਮੱਝਾਂ ਸੀ, ਉਹਨਾਂ ਨੇ ਵੇਚ ਕੇ 10-10 ਹਜ਼ਾਰ ਦੀਆਂ ਚਿੱਟਾ ਦੇ ਗਏ।
ਜਾਣ ਨੂੰ ਮੇਰੀ।
ਕੀ ਹੋ ਗਿਆ?
ਹੋਣਾ ਕੀ ਹੈਗਾ, ਕੋਈ ਵੀ ਭਰੋਸੇ ਦੇ ਲਾਇਕ ਹੈ ਨਹੀਂ ਇੱਥੇ।
ਕੀ ਗੱਲ ਹੋਈ ਧੀਏ?
ਹੁਣ ਕਿਹਨੇ ਭਰੋਸਾ ਤੋੜਤਾ ਤੇਰਾ?
ਚਾਹ ਪੱਤੀ ਢੋਣ ਲੱਗ ਗਈਆਂ ਉਹ ਤਾਂ।
ਤੇ ਤੈਨੂੰ ਪਹਿਲਾਂ ਕਿਹਾ ਸੀ ਖਿੱਚ ਕੇ ਰੱਖ ਇਹਨਾਂ ਨੂੰ, ਤੇ ਕੰਮ ਖਿੱਚ ਕੇ ਰੱਖੀਆਂ ਫੇਰ ਹੀ ਲੋਟ ਆਉਣੀ ਆ ਇਹ।
ਕੱਲ ਪਾਈ ਆ ਮੈਂ ਪੱਤੀ ਡੱਬੇ 'ਚ, ਅੱਜ ਹੈ ਨਹੀਂ।
ਉਹ ਫੇਰ ਕੀ ਹੋ ਗਿਆ ਜੇ ਲੈਣ ਨਾ ਹੋਣ ਨਾ ਕੌਲੀ ਭਰ ਕੇ, ਕਿੱਡੀ ਕੁ ਗੱਲ ਹੋ ਗਈ।
ਤੁਸੀਂ ਤਾਂ ਰਹਿਣ ਹੀ ਦੋ।
ਮੈਂ ਤਾਂ ਰਹਿਣ ਹੀ ਦਿੰਦਾ।
ਹਰੇਕ ਨੂੰ ਚੱਲ ਕੋਈ ਨਾ, ਚੱਲ ਕੋਈ ਨਾ। ਇਹ ਤਾਂ ਨਹੀਂ ਹੈਗਾ ਗਾ ਵੀ ਜੇ ਮੈਂ ਉਹਨਾਂ ਦੀ ਸਹਿਦੀ ਲੈ ਲਈ, ਮੈਂ ਉਹਨਾਂ ਦੇ ਨਾਲ ਖੜਦੀ ਆ ਤੇ ਹੁਣ ਉਹ ਢੋਣ ਲੱਗ ਜਾਣ, ਮੈਂ ਤਾਂ ਪੈਸੇ ਕੱਟੂ, ਮੈਂ ਤਾਂ ਕੀ ਹੈ।
3000 ਰੁਪਏ ਪਤਾ ਨਹੀਂ ਕਿੰਨਾ 2500 ਤੂੰ ਦਿੰਨੀ ਆ, ਕਿੰਨੇ ਕੁ ਉਹਨਾਂ ਤੋਂ ਤੂੰ ਪੈਸੇ ਕੱਟ ਲੇਂਗੀ? ਉਹੀ ਮਾਰੀ ਜਾਂਦੀ ਰਹਿੰਦੀ ਆ। ਮੈਂ ਤਾਂ ਦੱਸਦੇ ਭਰੇਂਗੀ ਕਿੱਥੇ, ਐਡੇ ਐਡੇ ਸੁੰਡ ਪੈ ਜਾਣਗੇ।
ਮੇਰੇ ਤਾਂ ਪੈ ਜਾਣਗੇ, ਤੁਹਾਡੇ ਤਾਂ ਨਹੀਂ ਪੈਂਦੇ। ਤੁਸੀਂ ਤਾਂ ਹਰੇਕ ਜਨਾਨੀ ਦੇ ਦਿਲ ਦਰਿਆ ਦਿਖਾਉਂਦੇ ਹੋਗੇ।
ਬਾਪੂ ਯਾਰ ਸਮਝਾ ਸਮਝਾ ਦਿਆ ਕਰ ਇਹਨੂੰ ਮਾੜਾ ਮੋਟਾ।
ਤੁਸੀਂ ਤਾਂ ਸਿੱਧੇ ਸਵਰਗਾਂ 'ਚ ਜਾਓਗੇ ਨਾ।
ਭੋਰਾ ਉਹਦੇ ਨਾਲ ਜਵਾਕੜੀ ਆ, ਕੰਮ ਨਹੀਂ ਕੋਈ ਉਹਦਾ ਕਾਰ ਨਹੀਂ ਹੈਗਾ। ਕਮਰਾ ਦੇ ਤਾਂ 500 ਉਹਦੇ ਚੋਂ ਕੱਟ ਦੇਂਗੀ ਆ, ਹੁਣ ਤੂੰ ਉਹਦਾ ਚਾਹ ਪੱਤੀ ਦੇ ਖੰਡ ਦੇ ਕੱਟ ਲਾ। ਉਹੀ ਕਹਦੇ ਵੀ ਭਾਈ ਉਹਨਾਂ ਦੇ ਗਲ 'ਚ ਰੱਸਾ ਪਾਉਣ ਨੂੰ ਫਿਰਦੀ ਹੈਗੀ।
ਪੁੱਤ, ਮੈਂ ਤੈਨੂੰ ਕਹਿਣਾ ਉਂਗਲ ਫੜ ਕੇ ਉਹ ਮੁਰਕਾ ਫੜ ਲੈਣਗੇ, ਤੁਹਾਡੇ ਸਿਰ ਚੜ ਕੇ ਉਹਨੂੰ ਤੰਗ ਕਰਨੀ ਆ ਉਹ।
ਪਤਾ ਨਹੀਂ
ਉਹ ਬਾਪੂ ਸਮਝੀਦਾ ਹੁੰਦਾ।
ਸਮਝਦਾ ਮੈਂ ਤੇਰੀ ਗੱਲ ਕਿਹਾ, ਤੇਰਾ ਮੈਂ ਸਿਆਣਾ ਹੈਗਾ ਤਾਂ ਗੱਲ ਕਹਿਣਾ ਮੈਂ।
ਚਲੋ ਭਾਈ ਤੁਸੀਂ ਸੋਚ ਲਓ ਪਿਓ ਧੀ, ਆਪਾਂ ਤਾਂ ਕੁਛ ਨਹੀਂ ਕਹਿੰਦੇ।
ਹੁਣ ਮੈਂ ਕੀ ਕਰਾਂ ਬਾਪੂ, ਮੇਰੇ ਤਾਂ ਨਾ ਨੱਕ 'ਚ ਦਮ ਆਇਆ ਪਿਆ।
ਧੀਏ, ਤੂੰ ਗੁੱਸਾ ਤਾਂ ਕਰੀ ਨਾ, ਪਹਿਲਾਂ ਬੁੜੀਆਂ ਇੰਨਾ ਕੰਮ ਨਾ ਆਪ ਹੀ ਕਰ ਲੈਂਦੀਆਂ ਸੀਗੀਆਂ।
ਹੁਣ ਮੈਂ ਵੀ ਆਪ ਕਰ ਲਿਆ ਕਰਾਂ।
ਮੈਂ ਤਾਂ ਕਹਿੰਦਾ ਨਾ ਲੜਾਈ ਹੋਵੇ ਨਾ ਬਾਤ ਦਾ ਕੰਮ ਕਰਦਾ ਕਰ।
ਹਟਾ ਦਾਂ ਫਿਰ ਇਹਨਾਂ ਨੂੰ?
ਤੇ ਹਟਾ ਦੇ ਹੋਰ, ਉਹ ਤਾਂ ਤੇਰੀ ਮਰਜ਼ੀ ਆ ਹੁਣ, ਮੈਨੂੰ ਐ ਨਾ ਕਹੀਂ
ਹਾਂ,
ਆਹੋ ਠੀਕ ਆ ਠੀਕ ਆ, ਉਹਦੇ ਤਾਂ ਉਹਨਾਂ ਨੂੰ ਕਹਿ ਕੇ ਲਿਆਈਆਂ ਹੈ ਵੀ ਭਾਈ ਸਾਡੇ ਘਰੇ ਰਹਿ ਪੋ, ਅਸੀਂ ਵਧੀਆ ਕਮਰਾ ਦਿੰਦੇ ਆ।
ਬਾਪੂ ਮੈਂ ਤੰਗ ਹੁੰਦੀ ਐ।
ਹੁਣ ਉਹਨਾਂ ਨੂੰ ਕੱਢ ਦੇ, ਕਿਸੇ ਗਰੀਬ ਨੂੰ ਖਾਂਦਾ ਨਹੀਂ ਜਾਂਦੇ ਤੁਸੀਂ।
ਘਰੋਂ ਥੋੜੋ ਮੈਂ ਕੱਢਣ ਲੱਗੀ ਆ, ਮੈਂ ਕੰਮ ਤੋਂ ਹੀ ਹਟਾਉਣ ਲੱਗੀ ਆ। ਨਾਲੇ ਮੇਰੀ ਗੱਲ ਸੁਣ, ਤੈਨੂੰ ਕਾਹਦਾ ਫਿਕਰ ਆ?
ਤੇ ਕੰਮ
ਪਾਸੇ ਕਰਕੇ ਤੂੰ ਹੀ ਕਿਹਾ ਸੀ ਮੈਨੂੰ, ਇਹਨਾਂ ਨੂੰ ਕਮਰਾ ਦੇ ਦੇ ਆਪਣੇ ਘਰ ਵਾਲਾ। ਤੈਨੂੰ ਕਾਹਦਾ ਲਾਲਚ ਹੈਗਾ?
ਮੈਨੂੰ ਕਾਹਦਾ ਲਾਲਚ ਹੋਣਾ, ਮੈਂ ਤਾਂ ਐਂ ਸੀਗਾ ਵੀ ਮੇਰੇ ਮਗਰ ਪੈ ਗਈ ਸੀ ਜਦੋਂ ਮੈਂ ਆਇਆ, ਮੇਰੇ ਤੇ ਤੂੰ ਗੱਲ ਨੂੰ ਆਉਂਦੀ ਸੀ ਵੀ ਮੈਂ ਤਾਂ ਘਰ ਦਾ ਕੰਮ ਨਹੀਂ ਹੁੰਦਾ, ਉਹਦੀ ਭੁੱਲ ਜਾਂਦੀ ਆ, ਇੱਧਰ ਦੀ ਪਾਉਣੀ ਆ ਇੱਧਰ ਦੀ ਕੱਢ ਦਿੰਦੀ ਆ।
ਮੈਂ ਭੁੱਲਦੀ ਨਹੀਂ ਹੈਗੀ, ਜਿਹੜੀਆਂ ਤੂੰ ਹਰਕਤਾਂ ਕਰਦਾ ਫਿਰਦਾ ਨਾ, ਮੈਨੂੰ ਉਹ ਭੁਲਾ ਦਿੰਦੀਆਂ ਨੇ। ਜੇ ਮੈਂ ਬਾਪੂ ਤੂੰ ਬਾਹਰ ਜਾਈ ਮਾੜਾ ਜਾ।
ਚੱਲ ਠੀਕ ਹੈ ਧੀ।
ਉਹ ਬੈਠ ਹੀ ਜਾ, ਇਹ ਯਾਰ ਪਤਾ ਨਹੀਂ ਕੀ ਬਕਣਾਗਾ।
ਚੱਲ ਕੋਈ ਨਹੀਂ, ਕਰ ਦੋ ਗੱਲ ਐਂ ਕੀ ਹੁੰਦਾ।
ਇੱਥੇ ਸਾਡਾ ਕੋਲੇ ਜੂਗਾ, ਤੂੰ ਤਾਂ ਐਂ ਕਹਿ ਕੇ ਨਿਕਲ ਜਾਂਦਾ ਹੈਗਾ। ਪਿਓ ਦੇ ਸਾਹਮਣੇ ਹੀ ਗੱਲ ਕਰ ਲੈਂਦੀ, ਤੈਨੂੰ ਕਿਹੜਾ ਪਿਓ ਦੀ ਸ਼ਰਮ ਆਉਂਦੇ ਦੀ?
ਨਾ ਪਿਓ ਦੀ ਸ਼ਰਮ ਤੈਨੂੰ ਤਾਂ ਬਾਹਲੀ ਹੈਗੀ, ਤੈਨੂੰ ਤਾਂ ਇਹ ਵੀ ਨਹੀਂ ਵੀ ਮੈਂ ਘਰ ਜਮਾਈ ਰੱਖਿਆ, ਮੈਂ ਕੀ ਕੀ ਹਰਕਤਾਂ ਕਰਦਾ ਫਿਰਦਾ ਗਾ।
ਮੈਂ ਹੀ ਆ ਜਿਹੜਾ ਇੱਥੇ ਕੱਟੀ ਜਾਂਦਾ, ਠੀਕ ਹੈ ਨਾ? ਮੈਨੂੰ ਕੋਈ ਕਮੀ ਨਹੀਂ ਹੈਗੀ ਸੀਗੀ, ਠੀਕ ਹੈ?
ਕੱਟਣ ਨੂੰ ਇਹ ਨਹੀਂ ਹੈਗਾ। ਹਾਂ, ਮੈਂ ਨਹੀਂ ਕਹਿੰਦੀ ਵੀ ਤੈਨੂੰ ਕਮੀ ਆ, ਬਥੇਰਾ ਸੋਹਣਾ ਸੋਹਣਾ ਮਿਲ ਜਾਂਦਾ ਤੈਨੂੰ ਨਾ। ਹੁਣ ਉਹਦੇ ਕਮਰੇ 'ਚ ਕੀ ਕਰਦਾ ਸੀ ਕੱਲ, ਮੈਨੂੰ ਇਹ ਦੱਸ ਦੇ। ਮੈਨੂੰ ਸਾਰੀ ਰਾਤ ਨੀਂਦ ਨਹੀਂ ਆਈ ਹੈਗੀ, ਮੈਂ ਤੁਹਾਨੂੰ ਦੱਸਦਾ ਨਾਲੇ।
ਉਹ ਜਾ ਯਾਰ, ਕੀ ਕਰਦਾ ਸੀ ਉਹਦੇ ਕਮਰੇ 'ਚ? ਇੱਕ ਗੱਲ ਆ ਨਾ, ਸ਼ੱਕ ਦੀ ਵੀ ਕੋਈ ਹੱਦ ਹੁੰਦੀ ਹੈ ਕਿ
ਸ਼ੱਕ ਦੀ ਹੱਦ ਨਹੀਂ, ਮੈਂ ਉਹਦੇ ਤੇ ਭਰੋਸਾ ਕਰ ਲੂੰ, ਮੈਂ ਤੇਰੇ ਤੇ ਭਰੋਸਾ ਨਹੀਂ ਕਰ ਸਕਦੀ।
ਉਹਦੇ ਤੇ ਤਾਂ ਹੈਗਾ ਨਾ। ਐ ਬੰਦਾ ਕੋਈ ਉਹ ਨੂਣ ਦੀ ਡਲੀ ਤਾਂ ਹੈ ਨਹੀਂ ਮੈਂ ਚੱਕ ਕੇ ਮੂੰਹ 'ਚ ਪਾ ਲੂੰਗਾ ਵੀ ਗੁੜ ਦੀ ਡਲੀ ਆ ਉਹ।
ਹਾਂ, ਤੂੰ ਤਾਂ ਮਨਾ ਲੇਗਾ।
ਮਨਾ ਲੂੰਗਾ, ਮਨਾ ਲੂੰਗਾ।
ਪਹਿਲਾਂ ਬਠਿੰਡੇ ਵਾਲੀ ਨੂੰ ਵੀ ਐਂ ਮਨਾਇਆ ਸੀ ਤੂੰ।
ਉਹੀ ਉਹੀ ਬਕਵਾਸ ਕਰੀ ਜਾਂਦੀ ਹੈ।
ਹਾਂ, ਹੱਸਿਆ ਹੱਸ ਕੇ ਨਾ, ਮੈਨੂੰ ਹਾਸਾ ਤੇਰਾ ਜ਼ਹਿਰ ਵਰਗਾ ਲੱਗਦਾ।
ਮੈਂ ਤਾਂ ਤੇਰੀਆਂ ਗੱਲਾਂ ਤੋਂ ਹਾਸਾ ਆਉਂਦਾ ਹੈ ਵੀ ਕਿਹੜਾ ਉਹ ਦਿਨ ਸੀਗਾ ਜਿੱਦੇ ਤੂੰ ਮੇਰੇ ਗਲ ਪਈ ਸੀ ਹੈ ਜੋ ਉਹਦੇ।
ਹਾਂ, ਉਹ ਵੀ ਜਿਹੜੇ ਇਕੱਠੇ ਨਾਲ ਫੋਟੋਆਂ ਸੀ ਤੁਹਾਡੀਆਂ ਡਿਲੀਟ ਕਰਦੀਆਂ ਸੀ। ਤੂੰ ਤਾਂ ਕਹਿੰਦਾ ਸੀ ਨਾ ਭੈਣ ਬਣਾਈ ਆ, ਭੈਣਾਂ ਨਾਲ ਕੋਈ ਐਂ ਫੋਟੋਆਂ ਖਿਚਾਉਂਦਾ ਹੁੰਦਾ ਗਾ।
ਉਹ ਬਸ ਬਸ ਬਸ, ਬਖਸ਼ ਦੇ, ਆਦੇ ਪਿਓ ਨੂੰ ਇੱਥੇ ਹੀ ਬੈਠਾ ਰਹਿਣ ਦਿਆ ਕਰ।
ਹਾਂ, ਉਹ ਵੀ ਪਿਓ ਸਾਹਮਣੇ ਇਹ ਕੁਝ ਬੋਲ ਨਹੀਂ ਸਕਦੀ, ਪਿਓ ਸਾਹਮਣੇ ਬੋਲਣਾ ਖੁੱਲ ਜਾਣੇਗਾ। ਮੇਰੀ ਗੱਲ ਸੁਣ ਲੈ, ਹਜੇ ਤੱਕ ਤਾਂ ਮੈਂ ਮੰਮੀ ਨੂੰ ਕੁਝ ਨਹੀਂ ਦੱਸਿਆ, ਠੀਕ ਆ ਨਾ?
ਪਿਓ ਦੇ ਸਾਹਮਣੇ।
ਜੇ ਬਾਹਲਾ ਹੱਦ ਤੋਂ ਵੱਧ ਵਧੇਗਾ ਨਾ, ਫਿਰ ਮੈਂ ਸਾਰਿਆਂ ਨੂੰ ਬੁਲਾ ਕੇ ਦੱਸੂ।
ਉਹ ਦੱਸ ਦੇ, ਦੱਸੇਂਗੀ ਕੀ ਵੀ ਹਾਂ ਉਹਨਾਂ ਨੂੰ ਗਰੀਬਾਂ ਨੂੰ ਕਮਰਾ ਦੇਤਾ, ਉਹਨਾਂ ਨੂੰ ਐ ਕਹਿੰਦਾ ਸੀ ਪੱਖਾ ਲਵਾ ਕੇ ਦਿੰਦਾ।
ਹਾਂ, ਉਹਦੇ ਫਿਰ ਮੇਰੀ ਗੱਲ ਸੁਣ, ਸਹੁੰ ਖਵਾ ਕੇ ਮੈਨੂੰ ਸਾਰੀਆਂ ਫੋਟੋਆਂ ਕਿਉਂ ਡਿਲੀਟ ਕੀਤੀਆਂ?
ਮੈਂ ਤਾਂ ਕੋਈ ਡਿਲੀਟ ਨਹੀਂ ਕੀਤੀਆਂ, ਐਵੇਂ ਮਾਰੀ ਜਾਂਦੀ ਆ ਭਕਾਈ। ਨਾਲੇ ਮੇਰੀ ਗੱਲ ਸੁਣ, ਹੁਣ ਉਹਨਾਂ ਨੂੰ ਕੱਢਣਾ ਚੰਗਾ ਹੋਊਗਾ? ਉਹਦੇ ਤਾਂ ਐ ਬਣ ਗਈ ਸੀਗੀ, ਪੂਰਾ ਹਾਪਰ ਹਾਪਰ ਕੇ ਕਹਿੰਦੀ ਸੀਗੀ ਆ ਜਾਓ ਸਾਡੇ ਨਾਲ ਚੱਲੋ, ਚੱਕ ਲਿਓ ਸਮਾਨ, ਹੁਣ ਕੱਢਦੇ ਹਨਾ। ਅਖੇ ਮੈਂ ਪੈਸੇ ਕੱਟੂੰਗੀ। ਕੱਟ ਲੈ, ਗਰੀਬਾਂ ਦਾ ਖਾ ਕੇ ਜਾਏਂਗੀ ਕਿੱਥੇ?
ਅੱਛਾ, ਫਿਰ ਮੈਂ ਪੈਸੇ ਨਾ ਕੱਟਣਾ ਜੇ ਕੋਈ ਕੰਮ ਖਰਾਬ ਕਰਦੀਆਂ ਨੇ ਨਾ। ਤੂੰ ਬਾਹਲੀਆਂ ਹੰਮਾ ਉੱਡਦਾ। ਮੇਰੀ ਗੱਲ ਸੁਣ ਲੈ, ਜਦੋਂ ਤੂੰ ਕਿਸੇ ਦੀ ਬਾਹਲੀ ਮਿਹਾਤ ਜੀ ਕਰਾਉਣ ਲੱਗ ਜਾ ਨਾ, ਉਦੋਂ ਤੂੰ ਉੱਥੇ ਸਹੀ ਨਹੀਂ ਹੁੰਦਾ, ਮੈਂ ਤੈਨੂੰ ਇਹ ਦੱਸਦਾ।
ਉਹ ਜਾ ਯਾਰ, ਕਰ ਲੈ ਜਿਵੇਂ ਮਰਜ਼ੀ, ਮੈਂ ਨਹੀਂ ਕੁਛ ਕਰ ਸਕਦਾ। ਤੇਰੇ ਮੂਹਰੇ ਜੋੜੇ ਹੱਥ।
ਨਾ ਮੈਨੂੰ ਇਹ ਦੱਸੋ, ਮੇਰੀ ਗੱਲ ਸੁਣ ਲਓ।
ਨਾ ਨਾ, ਮੈਂ ਤੈਨੂੰ ਪੁੱਛਦਾ ਵੀ ਜੇ ਤੇਰੇ ਤੋਂ ਨੁਕਸਾਨ ਹੋ ਜਾਂਦਾ ਫੇਰ ਤੇ ਤੇਰੇ ਤੋਂ ਮੈਂ ਪੈਸੇ ਕੱਟਦਾ ਵੀ ਦੱਸ।
ਅੱਛਾ, ਨਾ ਮੈਂ ਤੁਹਾਡੇ ਬਾਹਰਲੇ ਕੰਮਾਂ 'ਚ ਦਖਲਅੰਦਾਜ਼ੀ ਦਿੰਨੀ ਆ ਵੀ ਤੁਸੀਂ ਮੇਰੇ ਘਰ ਦੇ ਕੰਮਾਂ 'ਚ ਨਾ ਦੇਵੋ?
ਨਾ ਅਖੇ ਤੂੰ ਮੇਰੇ ਜੀ ਦਖਲਅੰਦਾਜ਼ੀ ਦਿੰਦੀ ਆ, ਮੇਰੇ ਕੰਮਾਂ 'ਚ ਕਿਉਂ ਨਹੀਂ ਦਿੰਦੀ? ਜਾ ਵਗ ਜਾ ਆਪਦਾ ਯਾਰ, ਮੈਂ ਤਾਂ ਅੱਕਿਆ ਪਿਆ ਤੇਰੇ ਤੇ।
ਮੈਂ ਜਨਾਨੀਆਂ ਵਾਲੇ ਕੰਮਾਂ 'ਚ ਦਖਲਅੰਦਾਜ਼ੀ ਦਿੰਨੀ ਆ, ਜਿਹੜੀਆਂ ਤੂੰ ਬੈਲਪਣੇ 'ਚ ਮਸੇ ਆ ਨਵਾਂ ਰੋਗ ਲਾਇਆ ਤੂੰ। ਮੈਨੂੰ ਨਹੀਂ ਪਤਾ ਵੀ ਕਖਣੇ ਵਰਗਿਆਂ ਨੂੰ ਕੀ ਕਹਿਣਾ ਹੁੰਦਾ। ਅੱਜ ਨਵੀਂ ਚੀਜ਼ ਦਿਖਾਉਣੀ ਆ, ਮੈਨੂੰ ਹੁਣ ਪਤਾ ਲੱਗਾ ਵੀ ਤੂੰ ਕਿਹੜੀਆਂ ਨਵੀਆਂ ਚੀਜ਼ਾਂ ਦਿਖਾਉਣਾ ਗਾ।
ਓ ਯਾਰ ਭਕਾਈ ਨਾ ਮਾਰ, ਜੇ ਬਦਲੀ ਜਾਂਦੀ ਹੋਵੇ ਨਾ ਲੱਖ ਰੁਪਇਆ ਲੈ ਕੇ ਮੈਂ ਤਾਂ ਉਦੋਂ ਹੀ ਬਦਲ ਆਵਾਂ।
ਤੂੰ ਤਾਂ ਤੀਜੇ ਦਿਨ ਬਦਲਣਾ, ਲੱਖ ਰੁਪਏ ਦੀ ਕੀ ਲੋੜ ਹੈ ਤੈਨੂੰ ਦੇ ਕੇ ਬਦਲਣ ਦੀ?
ਖਹਿੜਾ ਛੱਡ ਦੇ ਮੇਰਾ, ਜਾ ਤੁਰ ਜਾ ਇੱਥੋਂ।
ਹੁਣ ਕਿਹੜਾ ਛੱਡ ਦੇ ਤੇਰਾ, ਜਾਊਂ ਕੋਈ।
ਮੈਂ ਤਾਂ ਕਿਹੜੀ ਮਾੜੀ ਘੜੀ ਸੀ ਜਦੋਂ ਤੇਰੇ ਨਾਲ ਵਾਹ ਪੈ ਗਿਆ।
ਮੈਂ ਵੀ ਮਾੜੀ ਘੜੀ ਉਹ ਪਤਾ ਨਹੀਂ ਕਿਹੜੀ ਸੀ, ਤੇਰੇ ਵਰਗਾ ਲੋਫਰ ਮੇਰੇ ਪੱਲੇ ਪੈ ਗਿਆ।
ਦੋ ਵਾਰ ਪੱਲੇ ਪੈ ਗਿਆ। ਮੈਂ ਤਾਂ ਆਪਦੀ ਮਾਂ ਨੂੰ ਵੀ ਨਹੀਂ ਹੁਣ ਗਾਲਾਂ ਕੱਢ ਸਕਦਾ ਵੀ ਤੂੰ ਫਸਾਇਆ ਇੱਥੇ ਮੈਨੂੰ, ਕਿਹੋ ਜੀ ਚੰਦਰੀ ਨਾਲ ਵਾਹ ਪਵਾਤਾ।